ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਦੋ ਗਾਵਾਂ ਤੁਹਾਨੂੰ ਦਿਖਾਉਣ ਲੱਗਾ। ਇੱਕ ਤਾਂ ਹੈਗੀ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਐਚਐਫ ਨਸਲ ਦੀ, ਠੀਕ ਹੈ। ਇੱਕ ਤੁਹਾਨੂੰ ਦਿਖਾਉਣੀ ਜਰਸੀ। ਦੋਨੇ ਵਹਿੜਾਂ ਸੂਈਆਂ ਸਵਾਈਆਂ ਨੇਗੀਆਂ। ਜਿਵੇਂ ਆਹ ਵਹਿੜ ਆ ਦੇਖੋ, ਮਗਰ ਦੇ ਬੱਚਾ ਗਾ। ਕਈ ਭਰਾਵਾਂ ਨੂੰ ਵਹਿਮ ਹੋ ਜਾਂਦਾ ਤੇ ਕਈਆਂ ਧੋਖਾ ਹੁੰਦਾ ਵੀ ਬੱਚਾ ਲਾ ਕੇ ਵੇਚ ਦਿੰਦਾ। ਤੁਹਾਨੂੰ ਪ੍ਰੋਪਰ ਐਸ ਵਹਿੜ ਦੀ ਤਾਜ਼ੀ ਸੂਈ ਦੀ ਤੁਹਾਨੂੰ ਮੈਂ ਨਾਲ ਦੀ ਨਾਲ ਵੀਡੀਓ ਲਾ ਦੂੰ ਵੀ ਇਹੀ ਬੱਚਾ ਸੀਗੇ ਸਾਰਾ ਨਾਲ ਤਾਜ਼ੀ ਸੂਈ ਤੁਹਾਨੂੰ ਸਬੂਤ ਦੇ ਦਾਂਗੇ। ਆਹ ਵਹਿੜ ਹੈਗੀ, ਇਹਦਾ ਬੱਚਾ ਹੈ ਨਹੀਂ। ਇਹਦੀ ਤੁਹਾਨੂੰ ਗੱਭਣ ਹੋਣ ਦੀ ਜਿਵੇਂ ਤੁਸੀਂ ਦੇਖੋਗੇ, ਮਤਲਬ ਤੁਹਾਡਾ ਮਨ ਖੁਸ਼ ਹੋਣਾ ਵੀ ਐਡੇ ਨੇ ਵਹਿੜਾਂ, ਮਤਲਬ ਠੀਕ ਆ, ਚੰਗੀਆਂ ਨੇਗੀਆਂ। ਤੇ ਤਰੀਕ ਨੋਟ ਕਰ ਲਓ, 10 ਤਰੀਕ ਨੂੰ 9ਵੇਂ ਮਹੀਨੇ ਦੀ ਵੀਡੀਓ ਬਣਾ ਰਿਹਾ। ਅਪਲੋਡ ਚਾਹੇ 10 ਨੂੰ ਹੀ ਕਰ ਦਈਏ, ਚਾਹੇ 11 ਨੂੰ ਕਰ ਦਈਏ, ਮੌਕੇ ਥੋੜਾ ਹਿਸਾਬ ਜਿਹਾ ਕਰ ਲਿਓ ਤੁਸੀਂ, ਸੰਪਰਕ ਬਾਈ ਨੂੰ ਉਸ ਨਾਲ ਬਣਾ ਲਿਓ ਹਨਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਪਹਿਲਾਂ ਵੀਡੀਓ ਗੌਰ ਨਾਲ ਦੇਖੇ, ਧਾਰਾਂ ਤੁਹਾਨੂੰ ਵਿੱਚ ਮਾਰ ਕੇ ਦਿਖਾਵਾਂਗੇ, ਫੇਰ ਮਾਲਕ ਨਾਲ ਜਿਹੜਾ ਤੁਸੀਂ ਸੰਪਰਕ ਕਰਨਾ। ਛੋਟੇ ਮੁੱਲ ਰਹਿਣਗੇ, ਬਿਲਕੁਲ ਛੋਟੇ ਮੁੱਲ, ਠੀਕ ਹੈ। ਤੇ ਬਾਕੀ ਕਰਦੇ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਥੋੜਾ ਉੱਚੀ ਬੋਲ ਪਏ ਭਰਾ ਹਨਾ ਅੱਜ ਆਪਣਾ। ਤੇ ਐਡਰੈਸ ਬੋਲ ਦਿਓ ਜੀ ਆਪਣਾ।
ਹਾਂਜੀ। ਐਡਰੈਸ ਆਪਣਾ ਜੀ ਪਿੰਡ ਪੰਜ ਗਰਾਈ ਖੁਰਦ ਵੀਰੇ, ਜ਼ਿਲ੍ਹਾ ਮੋਗਾ ਪੈਂਦਾ ਜੀ, ਤੇ ਬਾਘਾ ਪੁਰਾਣਾ ਤੇ ਕੋਟਕਪੂਰੇ ਦੇ ਵਿਚਾਲੇ ਪੈਂਦਾ ਬਾਈ।
ਹਾਂਜੀ ਜੀ। ਬਾਘੇ ਪੁਰਾਣੇ ਤੇ ਕੋਟਕਪੂਰੇ ਦੇ ਵਿਚਾਲੇ ਆ ਗਏ।
ਹਾਂਜੀ ਹਾਂਜੀ।
ਤੇ ਪੰਜ ਗਰਾਈਆਂ ਖੁਰਦ, ਵੱਡੇ ਪਿੰਡ ਨੇੜੇ ਕਿਹੜੇ ਲਾਗੇ ਹੋਰ?
ਪੰਜ ਗਰਾਈਆਂ। ਵੱਡੇ ਜਿਵੇਂ ਮੰਨ ਲਓ ਆਪਣੇ ਪੰਜ ਗਰਾਈਆਂ ਦੋ ਆ ਬਾਈ, ਇੱਕ ਖੁਰਦ ਤੇ ਕਲਾਂ ਜੀ।
ਕਲਾਂ ਆ ਗਈ ਹੈ ਨਾ।
ਇੱਧਰਲੇ ਪਾਸੇ ਘਣੀਏ ਵਾਲਾ ਆ ਗਿਆ ਵੀਰੇ, ਇੱਧਰ ਮੱਲ ਕੇ ਆ ਗਿਆ।
ਠੀਕ ਐ। ਭਗਤਾ ਵੀ ਨੇੜੇ ਹੀ ਆ ਗਿਆ, 20 ਬਾਈ 15 20 ਕਿਲੋਮੀਟਰ, 15 ਕਿਲੋਮੀਟਰ ਭਗਤ ਤੋਂ ਆ ਗਿਆ ਪੰਜ ਗਰਾਈਆਂ।
ਭਗਤਾ ਵੀ ਹਾਂਜੀ, ਸਾਰਾ 15 ਕਿਲੋਮੀਟਰ ਭਗਤ। ਹਾਂਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ?
98555 ਜੀ, 84433।
ਹਾਂਜੀ ਠੀਕ ਆ। ਬਾਈ ਜਿਹੜੀ ਆਹ ਬੈਹੜ ਵੇਚਣੀ ਆਪਾਂ ਪਹਿਲੇ ਨੰਬਰ ਤੇ, ਕਿਹੜਾ ਸੂਆ ਸੂਈ ਆ ਇਹ?
ਹਾਂਜੀ। ਇਹ ਦੂਜਾ ਸੂਆ, ਚਾਰ ਦੰਦ ਆ ਬਾਈ।
ਦੰਦੋਂ ਚਾਰਾਂ, ਦੂਜਾ ਸੂਆ ਸੂਈ ਵੀ ਆ।
ਦੂਜਾ ਸੂਆ, ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਬਾਈ ਸੱਤਵਾਂ ਅੱਠਵਾਂ ਦਿਨ ਹੋ ਗਿਆ ਸੂਈ ਨੂੰ ਜੀ।
ਸੱਤਵਾਂ ਅੱਠਵਾਂ। ਤੇ ਇਸ ਟਾਈਮ ਜਿਹੜਾ ਦੁੱਧ ਆਪਾਂ ਤੋਲ ਕੇ ਦੇਣਾ ਦੋ ਡੰਗ ਕਿਸੇ ਨੂੰ,
ਹਾਂਜੀ ਹਾਂਜੀ। 12 ਕਿਲੋ ਦੁੱਧ ਹੋਊਗਾ ਬਾਈ।
ਜੇ ਕਿਸੇ ਨੇ ਆ ਕੇ ਬਾਲਟੀ ਦਾ ਦੋ ਡੰਗ ਚਵਾ ਦੋਗੇ?
11 ਮੰਨ ਲਓ, 11 ਮੰਨ ਲਏ ਬਾਈ, 10 ਤੋਂ ਉੱਪਰ ਉੱਪਰ ਹੋਊਗਾ ਜੀ।
ਠੀਕ ਹੈ, 10 ਤਾਂ ਜਾਨੀ ਨੈਟ ਹੈਗੇ ਹੈਗਾ ਗਾ।
ਹਾਂਜੀ ਹਾਂਜੀ, 10 ਤੋਂ ਉੱਪਰ ਨੈਟ ਹੈਗਾ, ਹਾਂਜੀ, ਉੱਪਰ ਹੋਊਗਾ ਜੀ।
ਠੀਕ ਹੈ ਠੀਕ ਹੈ। ਤੇ ਪਹਿਲਾਂ ਤੋਰ ਕੇ ਦਿਖਾ ਦਈਏ ਆਪਾਂ ਬੈਠ ਆਪਾਂ ਬੈਠ ਆਪਾਂ ਤੋਰ ਕੇ।
ਹਾਂਜੀ ਹਾਂਜੀ।
ਦੂਜਾ ਸੂਆ ਸੂਈ ਵੀ, ਦੰਦੋਂ ਬਾਈ ਕਹਿੰਦਾ ਕਨਫਰਮ ਚਾਰ ਦੰਦ ਹੈ। ਖਰੀਦਣ ਵਾਲਾ ਆਪਾਂ ਦੰਦ ਪੱਟ ਕੇ ਵੀ ਦੇ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦਾ, ਰੰਗ ਪ੍ਰਿੰਟ ਕਰਨ ਵਾਲੇ ਦਾ ਬਹੁਤ ਸੋਹਣਾ ਗਾ ਨਾ। ਤੇ ਇਵੇਂ ਜਿਵੇਂ ਤੁਹਾਨੂੰ ਜਿਵੇਂ ਆਹ ਤੁਰੀ ਜਾਂਦੀ, ਇਵੇਂ ਜਿਵੇਂ ਤੁਹਾਨੂੰ ਸੱਜਰ ਸੂਈ ਦੀ ਬੈਠ ਜਿਵੇਂ ਬਿਲਕੁਲ ਮੈਂ ਸੂਣ ਤੋਂ ਪਹਿਲਾਂ ਜਾਂ ਬਿਲਕੁਲ ਤਾਜ਼ੀ ਸੂਈ ਹੈ ਨਾ, ਉਸ ਟਾਈਮ ਤੁਹਾਨੂੰ ਵੀਡੀਓ ਲਾ ਦੂੰਗਾ ਨਾਲ। ਤੇ ਬਾਕੀ ਆਪਾਂ ਗੱਲਬਾਤ ਕਰ ਲਾਂ ਵੀ ਕੀ ਕੀ ਰੇਟ ਆ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ, ਠੀਕ ਹੈ। ਤੇ ਇੱਥੋਂ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਇੱਕ ਥੋੜੀ ਦਿੱਕਤ ਕਹਿੰਦੇ ਸੀ ਭਰਾ, ਕੀ ਦਿੱਕਤ ਸੀ ਬੈਠ ਨੂੰ ਇਹਨੂੰ?
ਇਹਨੂੰ ਦਿੱਕਤ ਬਾਈ ਮੰਨ ਲਓ ਇਹਦਾ ਥਣ ਤਿਲ ਨਿਕਲਿਆ ਜੀ, ਪਹਿਲੀ ਥਣ ਹੈ।
ਗੱਬਣ ਵਾਲਾ ਜੋ ਸੀ ਉਹ ਸੈੱਟ ਲੱਗਦੀ ਸੀ ਆਪਾਂ ਨੂੰ ਲਈ,
ਉਦੋਂ ਸੈੱਟ ਲੱਗਦੀ ਸੀ ਹਾਂਜੀ, ਉਦੋਂ ਬਾਅਦ ਚ ਜਮਾਂ ਇੱਕ ਥਣ ਚੋਂ ਵੀ ਨਹੀਂ ਆਇਆ ਨਹੀਂ ਦੁੱਧ ਜੀ।
ਹੁਣ ਇਹ ਕਵੈਣੀ ਸਾਈਡ ਦਾ ਮਗਰਲਾ ਥਣ ਆਹ ਤੁਹਾਨੂੰ ਦਿਖਾ ਦਿੰਦਾ ਇੱਥੋਂ ਮੈਂ।
ਮਗਰਲਾ ਥਣ ਹਾਂਜੀ ਬਾਈ ਤਿਲ ਆ ਜੀ। ਆਉਂਦਾ ਬਾਈ ਇਹਦੇ ਚੋਂ ਮੰਨ ਲਓ ਜੀ ਪਾਣੀ ਧਾਣੀ ਨਿਕਲਦਾ ਜੀ, ਜੇ ਬੰਦਾ ਮਿਹਨਤ ਕਰੇ ਚੱਲ ਵੀ ਸਕਦਾ ਜੀ।
ਚੱਲ ਵੀ ਸਕਦਾ, ਹਾਲਾਂਕਿ ਆਪਾਂ ਤਿੰਨ ਥਣ ਕਹਿ ਕੇ ਦੇਣੇ ਹੈਗੀ।
ਹਾਂਜੀ ਹਾਂਜੀ, ਆਪਾਂ ਤਿੰਨ ਥਣ ਕਹਿ ਕੇ ਦੇ।
ਤੇ ਦੁੱਧ 10 ਤੋਂ 11 ਕਿਲੋ ਇਸ ਟਾਈਮ ਨੈਟ ਤਿਆਰ ਹੈ।
ਹਾਂਜੀ ਹਾਂਜੀ ਬਾਈ, ਦੇਣਾ ਹੈ ਨਾ, ਮੰਨ ਲਓ ਅਜੇ ਛੇਵਾਂ ਸੱਤਵਾਂ ਦਿਨ ਹੀ ਸੂਈ ਨੂੰ ਆਈ, ਇਹਦਾ ਬੱਚਾ ਪਾਸੇ ਨਹੀਂ ਹੋਣ ਦਿੰਦੀ ਬਾਈ ਇੰਨਾ।
ਧਾਰਾ ਮਾਰ। ਹਾਂ, ਦਿਨ ਵੀ ਥੋੜੀ ਹੋਇਆ। ਹਾਂ, ਬੱਚਾ ਵੀ ਨਾ। ਤੇ ਦੁੱਧ ਦੇ ਦੂਗੀ 13 14 15 ਕਿਲੋ ਲਗਭਗ ਇਹ?
ਹਾਂਜੀ ਹਾਂਜੀ।
13 14 ਕਿਲੋ 15 ਦੇ ਦੂਗੀ।
ਨਹੀਂ ਬਾਈ, 15 ਤੋਂ ਵੀ ਬਾਹਰ ਦੇਊਗੀ, ਜੋ ਤਿਆਰੀ ਦੀ ਵੀਡੀਓ ਤੋਂ ਪਤਾ ਲੱਗ ਜੂ ਆਪਾਂ ਨੂੰ ਵੀ ਕਿੰਨਾ ਕੁ ਬੰਦਾ ਦੁੱਧ ਦੇ ਸਕਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਨਾ। ਇੱਕ ਤਾਜ਼ੀ ਸੂਈ ਜਾਪਾ ਜਾਗਾ, ਇੱਕ ਥੋੜਾ ਜਿਹਾ ਥਣ ਹੋ ਗਿਆ ਤਾਂ ਕਰਕੇ ਥੋੜੀ ਜਿਹੀ।
ਹਾਂਜੀ ਹਾਂਜੀ। ਤੇ ਠੰਡੀ ਸੀ ਬਾਈ ਇੰਨੀ ਕੁ।
ਹਾਂ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦੇਣਾ ਆਪਾਂ। ਬਾਕੀ ਦੁੱਧ ਨਾੜ ਦੇਖੋ ਯਾਰ, ਤੁਹਾਨੂੰ ਆਪੇ ਪਤਾ ਲੱਗ ਗਿਆ ਵੀ ਗੈੜ ਨੇ ਦੁੱਧ ਕੱਢਣਾ ਕਿੰਨਾ ਯਾਰ ਨਾ ਇਹਨੇ। ਠੀਕ ਹੈ, ਲੈ ਮਾਰ ਦੀ ਧਾਰ ਆਪਾਂ।
ਤੇ ਠੰਡੀ ਸੀਲ ਤੁਹਾਨੂੰ ਦਿਖਾਈ ਦਿੱਤੀ ਬਾਈ ਨੇ ਵੀ ਐਂ ਬਾਈ ਥੱਲੇ ਬਹਿ ਕੇ ਨਿਆਣਾ ਪਾ ਲਓ ਚਾਹੇ ਨਾ ਪਾ ਲਿਓ।
ਇਹਦੇ ਜੋ ਵੀ ਆਵੇ ਐਂ ਨਹੀਂ ਵੀ ਆਉਂਦਾ ਨਹੀਂ, ਆਉਂਦਾ ਹੈਗਾ ਸਿਸਟਮ ਆ, ਇੰਨਾ ਕੁ ਆਉਂਦਾ।
ਹਾਂ, ਪਾਣੀ ਤਾਂ ਨਹੀਂ ਆਉਂਦਾ ਹੈਗਾ, ਦੁੱਧ ਨਹੀਂ ਹੈਗਾ ਗਾ।
ਹਾਂਜੀ ਹਾਂਜੀ ਹਾਂਜੀ, ਦੁੱਧ ਨਹੀਂ ਬਾਈ।
ਚੱਲਦਾ ਨਹੀਂ ਹੈਗਾ, ਸੁਰਾਖ ਨਹੀਂ ਬੰਦ ਹੋਇਆ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਤਾਂ ਇੱਥੋਂ ਤੁਹਾਨੂੰ ਆਪਾਂ ਧਾਰਾਂ ਮਾਰ ਕੇ ਦਿਖਾ, ਕਿਸੇ ਨੇ ਭਰਾ ਨੇ ਛੋਟੇ ਭਰਾ ਘਰੇ ਦੁੱਧ ਪੀਣ ਵਾਸਤੇ ਗਾਂ ਰੱਖਣੀ ਆ, ਲੈ ਇਹਨਾਂ ਦੁੱਧ ਤੁਹਾਨੂੰ ਦਿਖਾ ਦੇਣਾ। ਆਹ ਨਾਲ ਦੀ ਨਾਲ ਦੇਖੋ ਪਿਸ਼ਾਬ ਜਿਹੜਾ ਵੱਛੀ ਨੇ ਕੀਤਾ, ਤੇ ਧਾਰਾਂ ਦੇਖੋ ਮੂਹਰੇ ਥਾਂ ਮੋਟੀ ਨਾ, ਖੜਕਾ ਤੁਹਾਨੂੰ ਪੂਰਾ ਇੱਥੇ ਹੀ ਸੁਣਦਾ ਹੋਊਗਾ। ਤੇ ਆਹ ਤੁਹਾਨੂੰ ਬਹਿਣੀ ਛੱਡਦਾ ਮਗਲਾ ਥਾਂ ਮਰਵਾ ਧਾਰਾਂ ਨਾ। ਧਾਰ ਪੂਰੀ ਪੋਲੀ ਹੈ ਨਾ ਵੀਰੇ, ਮੋਟੀ ਹੈ ਨਾ।
ਹਾਂਜੀ ਹਾਂਜੀ ਬਾਈ, ਸੋਹਣੀ।
ਠੀਕ ਆ ਬਾਈ, ਤਾਂ ਮੂਹਰੇ ਹੋਰ ਮਾਰ ਦੇ ਪੂਰੀ ਐ ਗੰਨੇ ਵਰਗੀ ਧਾਰ ਆ ਮੋਟੀ ਸੀ। ਕੋਲੇ ਆ ਕੇ ਦੇਖੋ ਨਾ, ਚੋਮੋ ਕਿਸੇ ਨੂੰ ਆਪ ਹੀ ਪਤਾ ਲੱਗ ਜਾਣਾ ਹੈਗਾ। ਤੇ ਠੀਕ ਹੈ, ਤੇ ਬਾਈ ਫਿਰ ਆਪਾਂ ਅੱਜ ਦੀ ਘੜੀ ਜਿਵੇਂ ਹੁਣ ਇਹ ਸਾਲ ਤੇ ਆਪਾਂ ਮੁੱਲ ਕਿੰਨਾ ਕਰਨਾ ਜਾਇਜ਼ ਆ?
ਬਾਈ ਇਹਦੀ ਮੰਨ ਕੇ ਚੱਲੋ ਤਿਆਰੀ ਦੀ ਵੀਡੀਓ ਵਿਖਾ ਦਾਂਗੇ ਨਾ ਬਾਈ, 72,000 ਦੀ ਆਪਣੀ ਖਰੀਦ ਸੀ।
72,000 ਦੀ ਖਰੀਦ ਸੀ, ਵੀਡੀਓ ਮੈਂ ਲਾ ਤੀ, ਪਿੱਛੇ ਲਾ ਦੇਣਾ, ਠੀਕ ਹੈ ਨਾਲ।
ਹਾਂਜੀ ਹਾਂਜੀ, ਲਾ ਦਿਓ ਤੁਸੀਂ।
ਤੇ ਉਸ ਹਿਸਾਬ ਨਾਲ 72 ਦੀ ਵੀ ਥੋੜੀ ਲੱਗਦੀ ਹੈ ਨਾ ਆਪਾਂ ਨੂੰ ਇਹ।
ਹਾਂਜੀ ਹਾਂਜੀ, ਵੀ ਬਹੁਤ ਜ਼ਿਆਦਾ ਹਵਾਨਾ ਸੀਗਾ ਬਾਈ। ਤੇ ਅੱਜ ਦਾ ਮੁੱਲ ਇਹਦਾ 38,000 ਰੁਪਏ
ਠੀਕ ਹੈ, ਤੇ ਆਪਾਂ ਹੁਣ ਕਿੰਨੇ ਚ ਵੇਚਣੀ? 38 ਜ਼ਮਾਨਤਾਂ ਨਾਲ
ਕਰ ਦਾਂਗੇ ਜਿੰਨਾ ਵੀ ਹੋਇਆ।
ਵੀ ਜ਼ਰੂਰ ਵੀ 38,000 ਪੂਰੇ ਹੀ ਪਾਉਣਾ ਝੋਲੀ 'ਚ ਆਪਾਂ।
ਬਾਈ ਜਿਹੜਾ ਬੰਦਾ ਸਾਂਭਣ ਵਾਲਾ ਵੱਛੀ ਲੈ ਜਾਏ, ਗਰੰਟਡ ਮੈਂ ਹਨਾ ਵੀ 17-18 ਕਿਲੋ ਦੁੱਧ ਬੜੇ ਆਰਾਮ ਨਾਲ ਚੋਲੂਗਾ।
ਚਵਾ ਜੂਗੀ ਇਹ ਜਾਪੇ 'ਚ ਵੀ ਹੈ ਨਾ, ਇਹ ਥੋੜੀ ਸੈੱਟ ਹੋ।
ਹਾਂਜੀ, ਕਿਉਂਕਿ ਕਾਰਨ ਪਤਾ ਕੀ ਬਾਈ, ਆਪਣੇ ਕੋਲ ਨਾ ਪਸ਼ੂ ਆਉਂਦੇ ਜਾਂਦੇ ਵੀ ਇੰਨੀਆਂ ਕਿੰਨੀਆਂ ਕੁ ਆਪਾਂ ਰੋਕ ਲਾਂਗੇ ਬਾਈ, ਵੀ ਆਪਾਂ ਨੂੰ ਤਾਂ ਗਾਂਹ ਕਰਨਾ ਹੀ ਪੈਣਾ।
ਹਾਂ, ਆਪਣਾ ਨਾਲ ਦੀ ਨਾਲ ਲੈਣੀ ਵੇਚਣੀ ਨਾਲ ਦੀ ਨਾਲ ਕਰਨਾ ਹੀ ਪੈਣਾ ਵਾਧਾ ਘਾਟਾ ਆਪਾਂ ਨੂੰ ਤਾਂ।
ਹਾਂਜੀ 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 ਹਾਂਜੀ।
ਠੀਕ ਆ, ਤੇ ਹੁਣ ਆ ਗਈ ਆਪਣੇ ਕੋਲ 2 ਨੰਬਰ ਜਰਸੀ।
ਬਾਈ ਇਹਦੀ ਵੀ ਆਪਾਂ ਤੁਹਾਨੂੰ ਗੱਭਣ ਦੀ ਵੀਡੀਓ ਦੇਤੀ ਆ ਜੀ।
ਹਾਂਜੀ।
ਦੂਜਾ ਸੂਆ ਬਾਈ, ਤਿਆਰੀ ਇੰਨੀ ਕੁ ਪੁੱਜ ਕੇ ਸੀਗੀ ਵੀ ਗੱਲਾਂ ਛੱਡ ਦੋ ਜੀ। ਤੇ ਇਹ ਵੀ ਕੁਦਰਤੀ ਮੰਨ ਕੇ ਚੱਲੋ ਵੀ ਇਹਦੀ ਆਪਣੀ ਸੂੰਦੀ ਦੀ ਵੀਡੀਓ ਹੈਗੀ ਆ ਜੀ।
ਹਾਂ,
ਤੇ ਵੱਛੀ ਮੰਨ ਕੇ ਚੱਲੋ ਇਹ ਤੁਹਾਡੀ ਸਾਥੋਂ ਮਰ ਗਈ ਥੋੜੀ ਜਿਹੀ ਕਮਜ਼ੋਰ ਹੋ ਗਈ ਸੀ ਬਾਈ ਤੇ ਮਰ ਗਈ।
ਅੱਛਾ, ਬੱਚੀ ਉਹ ਚੱਲ ਗਈ, ਆਪਣੇ ਕੋਲ ਵੀਡੀਓ ਹੈਗੀ, ਆਪਾਂ ਨਾਲ ਲਾ ਦੇਣੇ ਉਹ।
ਨਾਲ ਲਾ ਦਿਓ ਹਾਂਜੀ ਵੀਡੀਓ ਬਾਈ।
ਠੀਕ ਆ, ਤੇ ਇਹਨੂੰ ਕਿੰਨਾ ਸਮਾਂ ਸੂਈ ਨੂੰ ਹੋ ਗਿਆ ਅੱਜ?
ਇਹਦੇ ਥੱਲੇ 12 ਕਿਲੋ ਦੁੱਧ ਆ ਬਾਈ ਤੇ 6-5 ਫੈਂਟ ਆ ਇਹਦੀ ਇਸ ਟਾਈਮ।
6-5 ਫੈਂਟ ਆ, 12 ਕਿਲੋ ਦੁੱਧ ਨੈਟ ਤਿਆਰ ਹੈ।
ਜਮਾ ਨੈਟ ਤਿਆਰ ਹੋਊ, ਭਲਾ ਹੀ ਚਾਰ ਡੰਗ ਕੋਈ ਚੋਈ ਜਾਵੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਅੱਜ ਹੋ ਗਏ ਬਾਈ 26-27 ਦਿਨ।
26-27 ਦਿਨ ਸੂਈ ਨੂੰ ਹੋ ਗਏ।
ਹਾਂਜੀ ਹਾਂਜੀ, ਤੋਰ ਕੇ ਦਿਖਾ।
ਠੀਕ, ਤੋਰ ਕੇ ਦਿਖਾ ਦਈਏ ਆਪਾਂ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਸੂਆ ਕਿਹੜਾ ਹੋਊਗੀ?
ਇਹ ਦੂਜਾ ਸੂਆ ਬਾਈ।
ਦੂਜਾ ਸੂਆ ਨਾ। ਬਾਕੀ ਮੂੰਹਾਂ ਤੋਂ ਬੱਚਿਆਂ ਤੁਹਾਨੂੰ ਆਪ ਹੀ ਦੱਸਦਾ ਵੀ ਦੂਜਾ ਕਿ ਸੂਆ ਹੋਣਾ, ਕਿਉਂਕਿ ਆਮ ਤੌਰ ਤੇ ਦੜੇ ਹੀ ਬਣਿਆ ਹੋਇਆ। ਚੌਥੇ ਸੂਏ ਨੂੰ ਦੂਜਾ ਗਾ, ਤੀਜੇ ਨੂੰ ਵੀ ਦੂਜਾ ਕਹਿੰਦੇ ਆ। ਤੇ ਆਹ ਤੁਹਾਨੂੰ ਬੱਚਾ ਮੂੰਹੋਂ ਹੀ ਦੱਸਦੇ ਹੁਣ ਵੀ ਭਾਈ ਬੱਚਾ ਵਾਕਈ ਦੂਜੇ ਸੂਏ ਹੋਣਗੇ ਨਾ ਸਰੀਰ ਦੀ ਬਣਤਰ ਤੋਂ। ਬਾਕੀ ਅੱਡਰ ਦੀ ਕੁਆਲਿਟੀ ਵੀ ਸੋਹਣੀ ਆ ਵਹਿੜ ਦੀ, ਚਾਲ ਚ ਪੂਰੀ ਖੁੱਲੀ ਡੁੱਲੀ ਹੈਗੀ। ਮੁੱਲ ਇਹਦਾ ਬਿਲਕੁਲ ਛੋਟਾ ਹੀ ਰਹੂਗਾ।
ਬਾਈ ਖਾਣ ਨੂੰ ਐਡੀ ਖੁੱਲੀ ਆ, ਜਾਣ ਵਾਲੀ ਆ ਜੀ ਵੱਛੀ, ਗੱਲਾਂ ਛੱਡ ਦੇ।
ਠੀਕ ਹੈ, ਹਾਂ ਨਹੀਂ ਸਹੀ ਹੈ, ਵਹਿੜ ਤੇਰੀ ਆ ਵੀ ਸੋਹਣੀ ਯਾਰ। ਬਾਕੀ ਰੰਗ ਪ੍ਰਿੰਟ ਉੱਤੋਂ ਬਾਕੀ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਲਾਈ ਹੈ ਨਾਲ, ਮੈਂ ਤੁਹਾਨੂੰ ਆਪ ਨਹੀਂ ਦੇਖਿਆ ਕਿ ਬਾਈ ਨੇ ਚੰਗਿਆਂ ਕਰਕੇ ਖਰੀਦੀਆਂ ਸੀਗਾ। ਚਲੋ ਕਈ ਵਾਰੀ ਤੁਹਾਨੂੰ ਪਤਾ ਵੀ ਸੂਣ ਤੋਂ ਬਾਅਦ ਪਸ਼ੂ ਥਾਂ ਥੂੰ ਖੜ ਜਾਂਦਾ, ਇਸ ਤਰ੍ਹਾਂ ਥੋੜ੍ਹੀ ਦਿੱਕਤ ਆ ਜਾਂਦੀ ਹੈਗੀ। ਤੇ ਇਹਦੀ ਵੀ ਦਿੱਕਤ ਆਈ ਵੀ ਆ।
ਇਹਦੀ ਬਾਈ ਮੰਨ ਕੇ ਚੱਲੋ ਨਾ, ਜਿਹੜਾ ਬੰਦਾ ਮਿਹਨਤੀ ਹੋਊਗਾ ਜੀ, ਇਹਦਾ ਵੈਸੇ ਹੀ ਥਣ ਚੋਂ ਦੁੱਧ ਘਟ ਗਿਆ ਬਾਈ। ਥਣ ਦਾ ਜਮਾਂ ਦੁੱਧ ਆਪਾਂ ਧਾਰਾ ਮਾਰ ਕੇ ਵਿਖਾਉਂਦੇ ਜੀ, ਜਮਾਂ ਸਹੀ ਸਾਫ਼ ਦੁੱਧ ਆਊਗਾ, ਪਰ ਅੱਧਾ ਕੁ ਥਣ ਆਪਾਂ ਇਹ ਵੀ ਤਿਲ ਮੰਨ ਕੇ ਦੇ ਦਾਂਗੇ।
ਹੁਣ ਥਾਣੇ ਦੇ 3.5 ਚੱਲਦੇ ਆ, ਆਪਾਂ ਤਿਲ ਮੰਨ ਕੇ ਦੇਣੀ ਆ।
ਹਾਂਜੀ ਹਾਂਜੀ, 3.5 ਤਿਲ ਮੰਨ ਕੇ ਦੇ ਦਾਂਗੇ।
ਧਾਰਾ ਮਾਰ ਗਏ ਫਿਰ ਆਪਾਂ ਨਾਲ, ਧਾਰਾ ਤੁਹਾਨੂੰ ਉਹ ਥਾਂ 'ਚ ਮਾਰਦੇ।
ਹਾਂਜੀ, ਧਾਰਾ ਮਾਰ ਦੇ, ਫੀਡ ਪਾ ਦੇ।
ਹਾਂ, ਫੀਡ ਪਾਲਾ, ਕੋਈ ਗੱਲ ਨਹੀਂ।
ਲੈ ਵੀ ਫੀਡ ਤੁਹਾਨੂੰ ਆਹ ਬੈੜ ਨੂੰ ਪਾਤੀ ਬਾਈ ਨੇ ਤੇ ਨਿਆਣਾ ਪਾਲਿਆ, ਕਿ ਤੁਹਾਨੂੰ ਪਤਾ ਉਹਦੇ ਮਗਰ ਬੱਚਾ ਹੈਗਾ ਗਾ, ਇਹਦੇ ਮਗਰ ਬੱਚਾ ਨਹੀਂ ਸਕਦਾ, ਥੋੜਾ ਨਿਆਣਾ ਜ਼ਰੂਰਤ ਪੈਂਦੀ ਹੈ। ਤੇ ਬਾਕੀ ਨਿਆਣਾ ਵੈਸੇ ਚੰਗਾ ਹੀ ਹੁੰਦਾ ਜੇ ਪਾਲੇ ਬੰਦਾ। ਤੇ ਬਾਕੀ ਜਿਹੜਾ ਪਸ਼ੂ ਚਾਟ ਤੇ ਫੀਡ ਤੇ ਲੱਗਿਆ, ਉਹ ਦੁੱਧ ਦੀ ਜਿਹੜੀ ਮਤਲਬ ਬੱਚੇ ਵਾਲਾ ਕੰਮ ਹੀ ਹੋ ਜਾਂਦਾ, ਦੁੱਧ ਵਧੀਆ ਤਿਉ ਨਾਲ ਲਾ ਲੈਂਦਾ ਨਾ। ਤੇ ਬਾਕੀ ਤੁਹਾਨੂੰ ਧਾਰਾਂ ਤੁਹਾਨੂੰ ਇਹ ਬੈੜ ਦਾ ਮਾਰ ਕੇ ਦਿਖਾ ਦਾਂਗੇ ਆਪਾਂ।
ਦੇਖੀ ਬਾਈ, ਬਾਈ ਇਹ ਮਸ਼ੀਨ ਵੀ ਲਵਾ ਲੈਂਦੀ ਆ ਜੀ।
ਠੀਕ ਹੈ।
ਆਪਾਂ ਇਹਨੂੰ ਜਿਆਦਾ ਮੰਨ ਲਓ ਹੱਥੀ ਵੀ ਚੋ ਲੈਨੇ, ਮਸ਼ੀਨ ਤੇ ਵੀ ਚੋ ਲੈਨੇ।
ਲੈ ਮੂਹਰੇ ਥਾਂ ਦਾ ਦੇਖੋ ਪਹਿਲਾਂ ਤਾਂ ਯਾਰ। ਖੜਕਾ ਤੁਹਾਨੂੰ ਪੂਰੀ ਮੋਟੀ ਧਾਰ ਆ ਮੂਹਰੇ ਥਾਂ ਚੋਂ।
ਹਾਂਜੀ।
ਤੇ ਆਹ ਤੁਹਾਨੂੰ ਮਗਲੇ ਥਾਂ 'ਚ ਦਿਖਾ ਦਿੰਦੇ ਇੱਕ ਵੰਡੀ ਸਾਈਡ ਵਾਲੇ ਤੋਂ।
ਤੇ ਦੁੱਧ ਇਹਦੇ ਚੋਂ ਵੀ ਆਊਗਾ।
ਇਹ 'ਚ ਦਿਖਾ ਦੇ। ਲੈ ਇਹ 'ਚ ਦੁੱਧ ਆਉਂਦਾ, ਸਹੀ ਗੱਲ ਹੈ ਨਾ?
ਹਾਂਜੀ ਹਾਂਜੀ, ਜਮਾਂ ਸਹੀ ਨਾਲ ਦਾ ਦੁੱਧ ਆਉਂਦਾ ਬਾਈ, ਕੋਈ ਐ ਨਹੀਂ।
ਮੈਂ ਪਰਲੇ 'ਚ ਬੰਦ ਕਰ ਧਾਰ, ਕੱਲੇ 'ਚ ਮਾਰ ਦੋ, ਕੱਲੇ 'ਚ ਦਿਖਾ ਦੋ। ਆਹ ਦੇਖੋ ਯਾਰ, ਦੁੱਧ ਆਉਂਦਾ ਜਾਣੀ ਦੀ ਮੰਨ ਕੇ ਚੱਲ ਵੀ ਚੱਲ ਸਕਦਾ ਜੇ ਬੰਦਾ।
ਨਹੀਂ, ਇਹ ਚੱਲ ਸਕਦਾ ਬਾਈ ਇਹ ਤਾਂ ਜੀ।
ਕਰਮਾਂ 'ਚ ਹੋਇਆ ਤਾਂ ਨਾ।
ਹਾਂਜੀ ਹਾਂਜੀ।
ਇਹਦੇ ਵਿਚਾਰੀ ਦੇ ਤੇ ਸਾਂਭਣ ਵਾਲੇ ਦੀ ਵੀ। ਦੁੱਧ ਕਿੰਨਾ ਕੁ ਇਸ ਟਾਈਮ ਤਿਆਰ ਹੈ ਥੱਲੇ?
ਇਹਦੇ ਥੱਲੇ ਹੋਊਗਾ ਬਾਈ 12 ਤੋਂ 13 ਕਿਲੋ ਦੁੱਧ ਜੀ।
ਨੈਟ ਜਮਾ ਤੋਲ ਕੇ?
ਹੋਊਗਾ ਨੈਟ 12 ਤੋਲ ਕੇ ਦੇ ਦਾਂਗੇ ਬਾਈ।
ਠੀਕ ਹੈ।
ਹਾਂਜੀ ਹਾਂਜੀ।
ਜਾਣੀ ਇਹਦੀ ਹੈ ਮਾੜੀ ਮੋਟੀ ਉਮੀਦ ਵਧਣ ਦੀ ਦੁੱਧ?
ਹਾਂਜੀ, ਇਹ ਵੀ ਵੱਧ ਜੂਗੀ ਬਾਈ ਦੁੱਧ ਤਾਂ ਜੀ।
ਲੀਟਰ ਦੋ ਲੀਟਰ ਵੱਧ ਸਕਦੀ, ਬਾਕੀ ਨਹੀਂ 13 ਤਾਂ ਮੰਨ ਕੇ ਲਈ ਲੈ ਬੰਦਾ।
13 ਮੰਨ ਕੇ ਲਵੇ, ਹਾਂਜੀ ਬਾਈ।
ਠੀਕ ਹੈ। ਤੇ ਇਹ ਆਪਾਂ ਬਾਈ ਫਿਰ ਆਪਾਂ ਸੰਦੀਪ ਕਿੰਨੇ ਚ ਦੇ ਦਾਂਗੇ ਬੈੜ ਆਪਾਂ?
ਇਹਦਾ ਵੀ 38,000 ਹੀ ਆ ਬਾਈ।
38 ਇਹਦਾ, 38 ਇਹਦਾ।
ਹਾਂਜੀ।
ਤੇ ਵਾਧਾ ਘਾਟਾ ਜਿੰਨਾ ਕੁ ਜਚਿਆ ਮੌਕੇ ਤੇ ਕਰ ਲਾਂਗੇ।
ਉਹ ਕੋਈ ਨਹੀਂ, ਮਾਨ ਟਾਈਮ ਤੇ
ਠੀਕ ਹੈ। ਲੈ ਵੀ ਜਿਹੜੇ ਭਰਾ ਨੂੰ ਬੜਾ ਪਸੰਦ ਆਗਾ, ਕੋਲ ਆ ਕੇ ਤਸੱਲੀ ਖਰੀਦ ਸਕਦਾ। ਜਿਹੜਾ ਬਾਕੀ ਨਿੱਕੇ ਨਿੱਕੇ ਨੁਕਸ ਸੀਗਾ, ਉਹ ਬਾਈ ਨੇ ਵਿੱਚ ਹੀ ਦੱਸਤਾ, ਕੋਈ ਲੁਕੋ ਵਾਲੀ ਗੱਲ ਨਹੀਂ ਕੀਤੀ ਤੁਹਾਡੇ ਨਾਲ, ਠੀਕ ਆ। ਤੇ ਬਾਕੀ ਅੱਗੇ ਖਰੀਦਣ ਵਾਲੇ ਭਰਾ ਦੇ ਮਨ ਦਾ ਸਵਾਲ ਕੀ ਕਹਿੰਦਾ, ਮਨ ਕੀ ਕਹਿੰਦਾ, ਉਹ ਉਹਨੇ ਦੇਖਣਾ ਨਾ। ਧੰਨਵਾਦ ਜੀ।